ਸ਼੍ਰੀ ਲਕਸ਼ਮੀ ਨਾਰਾਇਣ ਮੰਦਰ ਸ਼੍ਰੀ ਦੁਰਗਿਆਣਾ ਮੰਦਰ ਦਾ ਸਥਾਪਨਾ ਦਿਹਾੜਾ ਸੋਲਾਂ ਜੂਨ ਨੂੰ ਬੜੀ ਹੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਜਾਵੇਗਾ। ਸਥਾਪਨਾ ਦਿਹਾੜੇ ਦੇ ਸੰਬੰਧ ਵਿੱਚ ਲਗਾਤਾਰ ਪਿਛਲੇ ਦਿਨਾਂ ਤੋਂ ਪ੍ਰਭਾਤ ਫੇਰੀਆਂ ਦਾ ਆਯੋਜਨ ਕੀਤਾ ਜਾ ਰਿਹਾ ਹੈ ਤੇ ਅੱਜ ਇੱਕ ਭਵਯ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਜਿਸ ਵਿੱਚ ਸੰਤ ਸਮਾਜ ਤੇ ਸਿਆਸੀ ਆਗੂ ਭਾਗ ਲੈ ਰਹੇ ਨੇ। ਤੇ ਆਓ ਚੱਲਦੇ ਹਾਂ ਇਸ ਸ਼ੋਭਾ ਯਾਤਰਾ ਵਿੱਚ ਔਰ ਤੁਹਾਨੂੰ ਸ਼ੋਭਾ ਯਾਤਰਾ ਦੀਆਂ ਰੌਣਕਾਂ ਦਿਖਾ ਦਿੰਦੇ ਹਾਂ।
ਕਰ ਰਹੀ ਹੈ ਔਰ ਦੁਰਗਿਆਣਾ ਤੀਰਥ ਦੇ ਵਿੱਚ ਬਹੁਤ ਵਧੀਆ ਤਰੀਕੇ ਦੇ ਨਾਲ ਉਹਦੇ ਵਿਕਾਸ ਦੇ ਕੰਮਾਂ ਦੇ ਵਿੱਚ ਵੀ ਮੋਹਰੀ ਹੋ ਕੇ ਕੰਮ ਕਾਰ ਕਰ ਰਹੀ ਹੈ। ਸੌ ਸਾਲ ਜਿਹੜਾ ਦੁਰਗਿਆਣਾ ਤੀਰਥ ਜੀ ਦਾ ਮਨਾਇਆ ਜਾ ਰਿਹਾ, ਉਹਦੇ ਸਬੰਧ 'ਚ ਅੱਜ ਸ਼ੋਭਾ ਯਾਤਰਾ ਜਿਹੜੀ ਹੈ ਉਹ ਦੁਰਗਿਆਣਾ ਤੀਰਥ ਤੋਂ ਕੱਢੀ ਜਾ ਰਹੀ ਹੈ ਔਰ ਦੋ ਹਜ਼ਾਰ ਪੱਚੀ ਤੱਕ ਲਗਾਤਾਰ ਜਿਹੜੇ ਕਾਰਜਕ੍ਰਮ ਨੇ ਉਹ ਸਾਰੇ ਇੱਥੋਂ ਚੱਲਦੇ ਰਹਿਣਗੇ ਕਿਸਾਨ ਦੁਆਰਾ। ਮੈਂ ਭਾਗਿਆਸ਼ਾਲੀ ਹਾਂ ਕਿ ਮੈਂ ਇਸ ਧਰਤੀ ਤੇ ਪੈਦਾ ਹੋਏ ਹਾਂ ਔਰ ਅਸੀਂ ਅੱਜ ਇਸ ਸਮਾਗਮ ਦੇ ਵਿੱਚ ਪਰਮਾਤਮਾ ਨੇ ਮੇਰੇ ਤੇ ਮਿਹਰ ਭਰਿਆ ਹੱਥ ਰੱਖਿਆ।
ਪ੍ਰੋਗਰਾਮ ਕਰ ਰਹੇ ਹੋ, ਉਸ ਸੰਬੰਧ ਵਿੱਚ ਜਿਹੜੀ ਅੱਜ ਸ਼ੋਭਾ ਯਾਤਰਾ
श्री दुर्गियाना मंदिर के स्थापना दिवस के सौ वर्ष पूरे हो रहे हैं। दो हज़ार पच्चीस में सौ साल पूरे हो जाएंगे और उन्नीस सौ पच्चीस में महामना मालवीय जी के हाथों से इसकी नींव रखी गई थी। ये पूरा वर्ष कार्यक्रम चलेंगे, देश भर से संत जन आएंगे, कीर्तन होगा और राम नाम की गंगा बहेगी। और मुझे विश्वास है कि इस एक साल में पूरे भारत के लोग यहाँ दर्शन करने आएंगे और यहाँ जो काम अभी हम नहीं कर रहे, समाज सेवा का काम, शिक्षा का काम, वह भी हम इस साल में शुरू करेंगे।
ਅੱਜ ਜਿਹੜੀ ਸ਼ੋਭਾ ਯਾਤਰਾ ਕਰ ਰਹੇ ਹੋ, ਕਿੰਨੇ ਕੁ ਲੋਕ ਉਤਸ਼ਾਹਿਤ ਨੇ, ਕਿੰਨੀ ਵੱਡੀ ਗਿਣਤੀ ਵਿੱਚ ਸ਼ੋਭਾ ਯਾਤਰਾ ਸ਼ਾਮਲ ਹੋਏ ਨੇ?
शोभा यात्रा आप चलते चलिए शहर में, गर्मी के कारण थोड़ा लेट शुरू हुआ है। अमृतसर की एक लाख से ज्यादा जनता इस कार्यक्रम में हिस्सा ले रही है।
ਕੀ ਸੁਨੇਹਾ ਕੀ ਦੇਣਾ ਚਾਹੁੰਦੇ ਮੈਂ ਭੈਣ ਜੀ ਅੱਜ ਦੇ ਸੁਨੇਹਾ ਸਮਾਜ ਨੂੰ ਕੀ ਸੁਨੇਹਾ ਹੈ?
ਸਮਾਜ ਨੂੰ ਸੁਨੇਹਾ ਇਹੋ ਹੀ ਹੈ ਰਾਮ ਰਾਮ ਜੀ ਦਾ ਨਾਂ ਲਵੋ, ਪਿਆਰ ਨਾਲ ਰਵੋ, ਵੰਡ ਕੇ ਖਾਓ ਔਰ ਮਿਹਨਤ ਦੀ ਰੋਟੀ ਖਾਓ, ਭ੍ਰਸ਼ਟਾਚਾਰ ਤੋਂ ਦੂਰ ਰਹੋ। ਜੈ ਸ਼੍ਰੀ ਰਾਮ।
ਸ਼੍ਰੀ ਲਕਸ਼ਮੀ ਨਰਾਇਣ ਸ਼੍ਰੀ ਦੁਰਗਿਆਣਾ ਮੰਦਿਰ ਦਾ ਸ਼ਤਾਬਦੀ ਦਿਵਸ ਸਮਾਰੋਹ ਸੋਲਾਂ ਤਰੀਕ ਨੂੰ ਬੜੀ ਹੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾਵੇਗਾ, ਜਿਸ ਦੇ ਤਹਿਤ ਅੱਜ ਇੱਕ ਭਵਯ ਸ਼ੋਭਾ ਯਾਤਰਾ ਕੱਢੀ ਗਈ, ਜਿਸ ਵਿੱਚ ਸੰਤ ਸਮਾਜ ਤੇ ਨਾਲ ਨਾਲ ਸਿਆਸੀ ਆਗੂ ਵੀ, ਸਾਂਸਦ ਗੁਰਜੀਤ ਸਿੰਘ ਔਜਲਾ, ਸਾਬਕਾ ਸਾਂਸਦ ਜਸਬੀਰ ਸਿੰਘ ਡਿੰਪਾ ਤੇ ਹੋਰ ਸਾਰੀਆਂ ਸ਼ਖਸੀਅਤਾਂ ਜਿਹੜੇ ਕਿ ਉਹ ਸ਼ਾਮਲ ਹੋਈਆਂ ਨੇ। ਪ੍ਰੋਫੈਸਰ ਲਕਸ਼ਮੀਕਾਂਤਾ ਚਾਵਲਾ, ਜਿਹੜੇ ਕਿ ਸ਼੍ਰੀ ਦੁਰਗਿਆਣਾ ਮੰਦਿਰ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਦੀ ਅ, ਅਗਵਾਈ ਵਿੱਚ ਜਿਹੜੀ ਕਿ ਇਹ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਔਰ ਸੋਲਾਂ ਤਰੀਕ ਨੂੰ ਅ, ਸਾਰਾ ਦਿਨ ਜਿਹੜੇ ਕਿ ਧਾਰਮਿਕ ਸਮਾਗਮ ਉਲੀਕੇ ਜਾਣਗੇ। ਔਰ ਇਸ ਸੰਬੰਧ ਵਿੱਚ ਪਿਛਲੇ ਦਿਨਾਂ ਵਿੱਚ ਗੱਲ ਕਰੀਏ ਤਾਂ ਅ, ਰੋਜ਼ਾਨਾ ਸਵੇਰੇ ਪ੍ਰਭਾਤ ਫੇਰੇ ਦਾ ਆਯੋਜਨ ਵੀ ਕੀਤਾ ਗਿਆ ਸੀਗਾ ਤੇ ਅੱਜ ਇੱਕ ਭਵਯ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਅੰਮ੍ਰਿਤਸਰ ਦੇ ਲੋਕ, ਸੰਤ ਸਮਾਜ ਤੇ ਸਿਆਸੀ ਆਗੂ ਜਿਹੜੇ ਨੇ, ਨਾਲ ਸਮਾਜ ਸੇਵੀ ਵੀ ਜਿਹੜੇ ਕਿ ਇੱਥੇ ਭਾਗ ਲੈ ਰਹੇ ਨੇ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।